ਨਕੋਦਰ ਦੇ ਵਿੱਚ Akalidal ਦੇ ਸਾਬਕਾ ਕੌਂਸਲਰ ਦੇ ਪੁੱਤਰ ਨੂੰ ਅ.ਗ.ਵਾ.ਹ ਕਰਨ ਦਾ ਮਾਮਲਾ ਵੇਖਣ ਨੂੰ ਮਿਲਿਆ ਹੈ। ਦੱਸਿਆ ਜਾ ਰਿਹਾ ਹੈ ਇਸ ਅਗਵਾ ਕਾਂਡ ਵਿੱਚ ਹੋਮਗਾਰਡ ਜਵਾਨਾਂ ਨੂੰ ਦੋਸ਼ੀ ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹੈ। ਜਾਣਕਾਰੀ ਮੁਤਾਬਕ ਇਸ ਘਟਨਾ ਸੰਬੰਧੀ ਸਿਟੀ ਥਾਣੇ ਦੇ ਵਿੱਚ 76 FIR ਦਰਜ ਕੀਤੀਆਂ ਗਈਆਂ ਨੇ। ਇਸ ਮਾਮਲੇ ਦੇ ਵਿੱਚ ਤਿੰਨ ਲੋਕਾਂ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ, ਜਿਸ ਵਿੱਚ ਰੋਹਿਤ ਗਿੱਲ, ਗੁਰਪ੍ਰੀਤ ਗੋਪੀ ਅਤੇ ਜੈਕਬ ਦਾ ਨਾਮ ਸ਼ਾਮਲ ਹੈ।
ਹਾਂਜੀ ਸਿੰਘ ਸਾਹਿਬ, ਜਿਹੜੀ ਇੱਕ ਘਟਨਾ ਤੁਹਾਡੇ ਬੇਟੇ ਨਾਲ ਹੋਈ ਆ, ਉਹਦੇ ਬਾਰੇ ਕੁਝ ਜਾਣਕਾਰੀ ਦਿਓ।
ਜੀ ਜੀ। ਮੇਰਾ 22 ਤਰੀਕ ਨੂੰ ਤਕਰੀਬਨ 10:30 ਵਜੇ ਬੱਚਾ ਗਿਆ ਮਰਾਸ਼ਾ ਰੋਡ ਤੇ ਸਮੋਸੇ ਲੈਣ ਵਾਸਤੇ, ਮੇਰੇ ਵਾਸਤੇ ਤੇ ਆਪਣੇ ਵਾਸਤੇ ਵੀ। ਉੱਥੋਂ ਹੀ ਕੋਈ ਅਣਪਛਾਤੇ ਬੰਦੇ ਸੀ, ਮੇਰੇ ਬੱਚੇ ਨੂੰ ਚੱਕ ਕੇ ਲੈ ਗਏ। 11:10 ਤੇ ਮੈਨੂੰ ਫੋਨ ਆਉਂਦਾ ਵਾ ਕਿ ਤੁਹਾਡਾ ਬੱਚਾ ਇੱਧਰ ਦਾ ਅਸੀਂ ਫੜ ਲਿਆ ਵਾ, ਇਹ ਗਲਤ ਕੰਮ ਕਰਦਾ ਸੀਗਾ ਤੇ ਅਸੀਂ ਇਹਨੂੰ ਲੈ ਚੱਲੇ ਹਾਂ, ਜੇ ਤੁਸੀਂ ਕੋਈ ਸਾਡੇ ਨਾਲ ਫੈਸਲਾ ਕਰਨਾ ਤਾਂ ਲਾਂਬੜੇ ਆ ਜਾਓ। ਅਸੀਂ ਇੱਥੋਂ ਤਿਆਰੀ ਕਰਕੇ ਲਾਂਬੜੇ, ਮੈਂ ਕਿਹਾ ਕਿੱਦਾਂ ਆਵਾਂ? 50,000 ਰੁਪਈਆ ਲੈ ਕੇ ਲਾਂਬੜੇ ਆਓ, ਸਾਨੂੰ ਮਿਲੋ, ਅਸੀਂ ਬੰਦਾ ਛੱਡ ਦਿੰਦੇ ਹਾਂ। ਹਾਲੇ ਸਾਡੇ ਤੇ ਹੀ ਗੱਲ ਆ, ਵੱਡੇ ਅਫਸਰਾਂ ਤੇ ਗੱਲ ਨਹੀਂ ਹੈਗੀ। ਅਸੀਂ ਜਾਂਦੇ ਹਾਂ, ਅਸੀਂ ਜਦੋਂ ਕਮਲ ਹਸਪਤਾਲ ਲੰਘੇ ਹਾਂ, ਸਾਨੂੰ ਕਹਿੰਦੇ ਤੁਸੀਂ ਕਿੱਥੇ ਆ? ਅਸੀਂ ਕਿਹਾ ਕਮਲ ਹਸਪਤਾਲ। ਕਹਿੰਦੇ ਤੁਸੀਂ ਇੱਥੇ ਰੁਕੋ, ਕਿਤੇ ਨਾ ਕਿਤੇ ਆਹ ਤਾਜ ਟੂ ਦੇ ਕੋਲ ਰੁਕੋ ਤੇ ਬੰਦੇ ਸਾਡੇ ਆਂਦੇ, ਪੈਸੇ ਤੁਹਾਡੇ ਕੋਲ ਲੈਂਦੇ ਆ। ਮੈਂ ਤੇ ਮੇਰਾ ਬੇਟਾ ਵੱਡਾ ਜਸਪ੍ਰੀਤ ਸਿੰਘ, ਅਸੀਂ ਦੋਨੇ ਸੀਗੇ। ਅਸੀਂ ਉੱਥੇ ਰੁਕੇ ਹਾਂ, 5-7 ਮਿੰਟ ਰੁਕੇ ਹਾਂ, ਓਨਾ ਚਿਰ ਨੂੰ ਦੋ ਮੁੰਡੇ ਆਏ ਆ, ਮੂੰਹ ਉਹਨਾਂ ਦੇ ਬੱਧੇ ਹੋਏ ਸੀ ਤੇ ਮੋਟਰਸਾਈਕਲ ਸੀਗਾ ਸਪਲੈਂਡਰ, ਨੰਬਰ ਪਲੇਟਾਂ ਹੈ ਨਹੀਂ ਸੀ। ਤੇ ਸਾਨੂੰ ਕਹਿੰਦੇ ਤੁਸੀਂ ਬਾਹਰ ਨਿਕਲ ਕੇ ਸਾਨੂੰ ਪੈਸੇ ਫੜਾਓ। ਅਸੀਂ ਕਿਹਾ ਬਾਹਰ ਅਸੀਂ ਕੀ ਨਿਕਲਣਾ, ਤੁਸੀਂ ਸਾਡੇ ਕੋਲ ਆਓ, ਪੈਸੇ ਲਓ ਸਾਡੇ ਕੋਲ, ਗੱਡੀ ਜਾ ਕੇ ਪੈਸੇ ਲੈ ਲਓ। ਪੈਸੇ ਤਾਂ ਦਿੰਦੇ ਆ, ਤੁਸੀਂ ਸਾਡੀ ਗੱਡੀ 'ਚ ਬੈਠੋ, ਸਾਡਾ ਮੁੰਡਾ ਸਾਨੂੰ ਦਿਓ ਤੇ ਸਾਡੇ ਕੋਲ ਪੈਸੇ ਲੈ ਲਓ। ਉਹ ਇੰਨੀ ਗੱਲ ਨਾ ਸਾਡੇ ਕੋਲ ਆਏ ਤੇ ਭੱਜ ਗਏ ਸਾਡੇ ਕੋਲੋਂ। ਅਸੀਂ ਉਹਨਾਂ ਦਾ ਪਿੱਛਾ ਕੀਤਾ, ਉਹ ਮਿਲੇ ਨਹੀਂ। ਮੁੜ ਕੇ ਅਸੀਂ ਆ ਕੇ ਪੁਲਿਸ ਨੂੰ ਇਤਲਾਹ ਦਿੱਤੀ ਆ, ਪੁਲਿਸ ਨੂੰ ਇਤਲਾਹ ਦਿੱਤੀ ਆ। ਪੁਲਿਸ ਸਾਰੀ ਦਿਹਾੜੀ ਮਤਲਬ ਟੈਲੀਫੋਨ ਮਿਲਾਉਂਦੀ ਰਹੀ, ਕਰਦੀ ਰਹੀ, ਹਿਸਾਬ ਲਾਇਆ, ਪਤਾ ਨਹੀਂ ਕੀ ਬਣਿਆ ਕੀ ਨਹੀਂ ਬਣਿਆ। ਅਸੀਂ ਆ ਗਏ ਆ। ਕੋਈ ਸ਼ਾਮੀ 7 ਕੁ ਵਜੇ ਮੈਂ ਆਪਣੀ ਪੜਤਾਲ ਕਰਦਾ ਰਿਹਾ, ਭੱਜ ਨੱਠ ਕਰਦਾ ਰਿਹਾ ਪੁਲਿਸ ਨੂੰ ਇਤਲਾਹ ਦੇ ਕੇ। ਸ਼ਾਮੀ 7, 7:30 ਵਜੇ ਮੁੰਡੇ ਨੂੰ ਆਲੋਵਾਲ ਦੇ ਗੇਟ ਤੇ ਲਾਹ ਗਏ ਆ ਤੇ ਮੁੰਡੇ ਦਾ ਮੈਨੂੰ ਫੋਨ ਆਇਆ। ਮੈਂ ਮੁੰਡੇ ਨੂੰ ਜਾ ਕੇ ਉੱਥੋਂ ਆਲੋਵਾਲ ਤੋਂ ਘਬਰਾਇਆ ਸੀਗਾ, ਘਰ ਲਿਆਂਦਾ, ਉਹਨੂੰ ਪਾਣੀ ਪੂਣੀ ਪਿਲਾਇਆ, ਪਿਲਾ ਕੇ ਤੇ ਉਹਨੂੰ ਰੋਂਦਾ ਰਿਹਾ, ਕਹਿੰਦਾ ਮੇਰੇ ਨਾਲ ਧੱਕਾ ਹੋਇਆ, ਆਹ ਗੱਲ ਆ। ਮੈਂ ਕਿਹਾ ਹੋਇਆ ਕੀ ਆ? ਕਹਿੰਦਾ ਆਹ ਭਾਣਾ ਵਰਤਿਆ, ਮੈਨੂੰ ਤਾਂ ਪਿਸਤੌਲ ਮੇਰੇ ਰੱਖਦੇ ਸੀਗੇ, ਕਹਿੰਦੇ ਪਿਓ ਕੋ ਆਪਣੇ ਕੋ 50,000 ਰੁਪਈਆ ਮੰਗਾ। ਤੇ ਮੇਰੇ ਕੋ 50,000 ਦੀ ਹਿੰਮਤ ਨਹੀਂ, ਮੇਰੇ ਕੋ 50,000 ਦੀ ਹਿੰਮਤ ਹੁੰਦੀ ਤੇ ਮੈਂ ਠੀਕ ਸੀ। ਮੈਂ ਮਾੜਾ ਮੋਟਾ 10-20 ਹਜ਼ਾਰ ਰੁਪਈਆ ਲੈ ਕੇ ਗਿਆ ਸੀਗਾ ਕੋਲ। ਮੈਂ ਕਿਹਾ ਜੇ ਮੰਨਣਗੇ ਠੀਕ ਹੈ, ਨਾ ਮੰਨਣਗੇ ਨਾ ਸਹੀ। ਮਤਲਬ ਸਾਰੀ ਦਿਹਾੜੀ ਲੰਘ ਗਈ, ਮੁੰਡਾ ਘਰ ਆ ਗਿਆ। ਮੁੰਡੇ ਨੂੰ ਪੁੱਛਿਆ ਤੈਨੂੰ ਕਿੱਥੇ ਕਿੱਥੇ ਲੈ ਕੇ ਗਏ ਆ, ਕਿੱਦਾਂ ਕਿੱਦਾਂ ਹੋਈ? ਕਹਿੰਦਾ ਪਹਿਲੋਂ ਨੰਗਲਾਂ ਅੱਡੇ ਤੇ ਲੈ ਕੇ ਗਏ ਆ, ਫਿਰ ਮੁੱਧਾ ਅੱਡੇ ਤੇ ਲੈ ਕੇ ਗਏ ਆ। ਮੈਂ ਨੰਗਲਾਂ ਅੱਡੇ ਕੀ ਕੀਤਾ? ਕਹਿੰਦਾ ਕੋਕ ਪੀਤੀ ਆ। ਉੱਥੋਂ ਆਈਡੀ ਕਢਾਈ, ਫਿਰ ਮੈਂ ਮੁੱਧਾ ਅੱਡੇ ਤੋਂ ਜਾ ਕੇ ਆਈਡੀ ਕਢਾਈ, ਉਹਨਾਂ ਨੇ ਠੰਡਾ ਪੀਤਾ, ਫਿਰ ਉਹਨਾਂ ਦੀ ਫੋਟੋ ਲਈਆਂ, ਐਸਐਚਓ ਸਾਹਿਬ ਨੂੰ ਸੈਂਡ ਕੀਤੀਆਂ।
ਐਵੇਂ ਕਈ ਐਸਐਸਓ ਸਾਹਿਬ ਨੂੰ ਜੋ ਸੈਂਡ ਕੀਤੇ, ਐਸਐਸਓ ਸਾਹਿਬ ਨੂੰ ਟੈਲੀਫੋਨ ਕੀਤਾ, ਉਹ ਕਹਿੰਦੇ ਫਰੂਕੀ ਸਾਹਿਬ, ਜੋ ਬਣਦੀ ਕਾਰਵਾਈ ਇਹਨਾਂ ਬੰਦਿਆਂ ਤੇ ਕੀਤੀ ਹੈ, ਸਖਤ ਕਾਰਵਾਈ ਕੀਤੀ ਗਈ। ਮੈਂ ਕਿਹਾ ਠੀਕ ਹੈ ਜੀ। ਉਹ ਮੈਨੂੰ ਵਿਸ਼ਵਾਸ ਦਵਾਇਆ ਪੁਲਿਸ ਨੇ, ਉਹ ਉਹਨਾਂ ਤੇ ਜੋ ਬਣਦੀ ਕਾਰਵਾਈ ਪੁਲਿਸ ਨੇ ਕਰ ਦਿੱਤੀ।
ਤੇ ਕੁਝ ਪਹਿਚਾਣ ਵੀ ਹੋਈ ਹੈ?
ਪਹਿਚਾਣ ਬੰਦਾ ਜਿਹੜਾ ਹੈਗਾ ਉਹ ਦੂਜਾ ਬੰਦੇ ਗੁਰਪ੍ਰੀਤ ਗੋਪੀ ਦੀ ਵੀ ਅਸੀਂ ਸ਼ਕਲ ਦੇਖੀ ਆ ਮੁੰਡੇ ਸਾਡੇ ਨੇ, ਤੇ ਦੂਜਾ ਜਿਹੜਾ ਹੈਗਾ ਵਾ ਉਹ ਰੋਹਿਤ ਗਿੱਲ, ਉਹਦੀ ਪਹਿਚਾਣ ਹੋ ਗਈ ਕਿ ਰਾਤੀ ਕਰ ਲਈ ਅਸੀਂ।
ਠੀਕ ਹੈ ਜੀ।
ਮੇਰੇ ਬੇਟੇ ਨੇ ਕੀਤੀ, ਮੈਂ ਨਾਲ ਲੈ ਗਿਆ ਸੀ ਉਹਨਾਂ ਨੂੰ।
ਸਰਕਾਰ ਤੋਂ, ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਬਣਦੀ ਆ। ਜਿਹੜੇ ਸ਼ਹਿਰ ਵਾਸੀ ਇਹ ਜ਼ਿੰਮੇਵਾਰ ਬੰਦਿਆਂ ਦੇ ਬੱਚਿਆਂ ਨਾਲ ਇਹ ਹੁੰਦੇ, ਤੇ ਬਾਕੀ ਆਮ ਮੈਂ ਤਾਂ ਚਲੋ ਆਪਣੀ ਭੱਜ ਨੱਠ ਕਰਕੇ ਹਿਸਾਬ ਲਾ ਲਿਆ, ਆਮ ਵਸਨੀਕ ਨਾਲ, ਆਮ ਸ਼ਹਿਰਦਾਰੀ ਨਾਲ ਹੋਏਗੀ, ਉਹ ਕਿੱਥੋਂ ਇੰਨੀ ਭੱਜ ਨੱਠ ਕਰ ਸਕਦਾ ਵਿਚਾਰਾ? ਕੋਈ ਗਰੀਬ ਆਦਮੀ ਹੋਵੇ, ਕਿਸੇ ਗਰੀਬ ਦੇ ਬੱਚੇ ਨੂੰ ਚੱਕ ਕੇ ਲੈ ਜਾਣ ਕਰਨ, ਉਹ ਬੱਚਾ ਕੀ ਕਰੂਗਾ, ਬੰਦਾ ਕੀ ਕਰ ਸਕਦਾ? ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਹੋਣਾ ਪਊਗਾ ਇਸ ਕੰਮ ਲਈ। ਜਿਹੜੇ ਇਹੋ ਜਿਹੇ ਬੰਦੇ ਪੰਜਾਬ ਪੁਲਿਸ 'ਚ ਹੋਣ ਜਾਂ ਕੋਈ ਵੀ ਕਿਸੇ ਮਹਿਕਮੇ 'ਚ ਹੋਣ, ਉਹ ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ। ਮੈਂ ਪੁਲਿਸ ਦਾ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਵਿਸ਼ਵਾਸ ਦਿੱਤਾ ਮੈਨੂੰ ਔਰ ਕਾਰਵਾਈ ਕੀਤੀ।
ਇਹਦੇ ਵਿੱਚ ਜਿਹੜਾ 76 ਨੰਬਰ FIR lodge ਕੀਤੀ ਗਈ ਹੈ, ਇਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਭਗਵਾਨ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਨੂੰ ਕਿਸੇ ਨੇ ਕਿਡਨੈਪ ਕਰ ਲਿਆ ਤੇ ਉਹਨਾਂ ਨੂੰ ਇੱਕ ਫੋਨ ਆਇਆ ਕਿ ਜਿਹਦੇ ਵਿੱਚ 50,000 ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ, ਜਿਹਨੂੰ ਲੋਕਲ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਹੱਲ ਕਰਦੇ ਹੋਏ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਪਤਾ ਲੱਗਾ ਕਿ ਇਹਦੇ ਵਿੱਚ ਤਿੰਨ ਬੰਦੇ ਸ਼ਾਮਲ ਆ, ਜਿਹੜੇ ਕਿ ਦੱਖਣੀ ਅੱਡੇ ਤੋਂ ਨਵਜੋਤ ਸਿੰਘ ਨੂੰ ਜਿਹੜਾ ਚੱਕ ਕੇ ਲੈ ਗਏ ਸੀਗੇ ਸਵਿਫਟ ਗੱਡੀ ਦੇ ਵਿੱਚ। ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ, ਜਿਹੜੇ ਤਿੰਨ ਜਾਣੇ ਸੀਗੇ ਉਹਨਾਂ ਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਆ ਉਹ ਹੋਮਗਾਰਡ ਨਾਲ ਸੰਬੰਧਿਤ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਹੈਗਾ ਰੋਹਿਤ ਗਿੱਲ, ਇੱਕ ਗੁਰਪ੍ਰੀਤ। ਰੋਹਿਤ ਗਿੱਲ ਤੇ ਕੋਰਟ ਕੰਪਲੈਕਸ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਗੁਰਪ੍ਰੀਤ ਕਪੂਰਥਲਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀਗਾ, ਜਿੱਥੋਂ ਐਬਸੈਂਟ ਚੱਲ ਰਿਹਾ। ਤੇ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਗੁਰਪ੍ਰੀਤ ਨੂੰ ਆ ਉਹ ਹਾਲੇ ਤੱਕ ਉਹ ਫਰਾਰ ਚੱਲਿਆ ਜਾ ਰਿਹਾ ਤੇ ਰੋਹਿਤ ਗਿੱਲ ਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ।
ਸਰ, ਜਿਹੜੇ ਮੁਲਾਜ਼ਮਾਂ ਤੇ ਪਰਚਾ ਦਰਜ ਕੀਤਾ ਗਿਆ, ਇਹਨਾਂ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਹੈਗਾ?
ਨਹੀਂ, ਇਹਨਾਂ ਤੇ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ।
ਕੋਈ ਨਸ਼ਾ ਵਗੈਰਾ ਕਰਨ ਦੇ ਆਦੀ ਹੈਗੇ?
ਇਹ ਹੁਣ ਇਹਨਾਂ ਦਾ ਟੈਸਟ ਵਗੈਰਾ ਕਰਾਵਾਂਗੇ, ਫਿਲਹਾਲ ਇਹ ਗੱਲ ਸਾਹਮਣੇ ਨਹੀਂ ਆਈ।
ਤੇ ਇਹ ਜਿਹੜੀ ਫਰੋਤੀ ਦਾ ਮਾਮਲਾ ਹੈਗਾ ਵਾ, ਇਹਨਾਂ ਨੇ ਪਹਿਲੀ ਵਾਰੀ ਫਰੋਤੀ ਮੰਗੀ ਜਾਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਮਾਮਲਾ ਆਇਆ?
ਇਹ ਡਿਊਰਿੰਗ ਇਨਵੈਸਟੀਗੇਸ਼ਨ ਇਹ ਚੀਜ਼ਾਂ ਜਿਹੜੀਆਂ ਅਸੀਂ ਵੈਰੀਫਾਈ ਕਰਾਂਗੇ ਕਿ ਫਸਟ ਵਾਰ ਇਹ ਹੋਇਆ ਸੀਗਾ ਕਿ ਜਾਂ ਇਹ ਪਹਿਲਾਂ ਵੀ ਇਹੋ ਜਿਹੀ ਚੀਜ਼ ਕਰ ਚੁੱਕੇ।
ਤੇ ਜਿਹੜਾ ਇਹਨਾਂ ਨੇ ਕਿਡਨੈਪਿੰਗ ਕੀਤੀ, ਕਿਹੜੀ ਗੱਡੀ 'ਚ ਕੀਤੀ ਤੇ ਕਿੱਥੇ ਲੈ ਕੇ ਗਏ, ਕੁਝ ਪਤਾ ਲੱਗਾ ਸੀ?
ਇਹ ਸਵਿਫਟ ਡਿਜ਼ਾਇਰ ਸੀਗੀ, ਸਿਲਵਰ ਨੰਬਰ, ਸਿਲਵਰ ਕਲਰ ਦੀ ਸੀ ਗੱਡੀ, PB 010 DA 9313। ਤੇ ਵੱਖਰੇ ਵੱਖਰੇ ਏਰੀਆ ਦੇ ਵਿੱਚ ਇਹਨਾਂ ਨੂੰ ਘੁਮਾਈ ਗਿਆ ਲੋਕਲ ਦੇ ਵਿੱਚ, ਪਰ ਜਦੋਂ ਪੁਲਿਸ ਦੇ ਕੋਲ ਇਹ ਚੀਜ਼ ਆਈ ਸਾਹਮਣੇ ਤਾਂ ਪੁਲਿਸ ਨੇ ਇਸ ਚੀਜ਼ ਨੂੰ ਹੱਲ ਕਰ ਲਿਆ।
ਠੀਕ ਹੈ ਸਰ, ਹੁਣ ਤੱਕ ਅਰੈਸਟ ਕਿਹਦੀ ਹੋਈ ਹੈ?
ਹਲੇ ਇੱਕ ਸਿਰਫ ਰੋਹਿਤ ਗਿੱਲ ਦੀ ਜਿਹੜੀ ਅਰੈਸਟ ਹੋਈ ਆ। ਦੋ ਜਿਹੜੇ ਆ, ਇੱਕ ਹੈਗਾ ਮੁੰਡਾ ਗੁਰਪ੍ਰੀਤ, ਇੱਕ ਉਹਨਾਂ ਨਾਲ ਜਿਹੜਾ ਪ੍ਰਾਈਵੇਟ ਵਿਅਕਤੀ ਸੀਗਾ ਜੈਕਬ, ਉਹ ਹਲੇ ਅਰੈਸਟ ਤੋਂ ਬਾਹਰ ਹੈ।
ਤੇ ਸਰ, ਕਿਹੜੀ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ?
ਇਹਦੇ ਵਿੱਚ ਅਸੀਂ ਜਿਹੜੀ 76 ਨੰਬਰ FIR lodge ਕੀਤੀ ਹੈ, 386, 342, 506, 511, 34 IPC ਦੇ ਅਧੀਨ FIR lodge ਕੀਤੀ ਹੈ।
ਤੇ ਸਰ, ਹੁਣ ਅਗਲੀ ਕੀ ਕਾਰਵਾਈ ਕੀਤੀ ਜਾ ਰਹੀ?
ਅਗਲੀ ਕਾਰਵਾਈ ਇਹ ਕਰਾਂਗੇ, ਪਹਿਲਾਂ ਜਿਹੜੇ ਰਹਿੰਦੇ ਆ ਉਹਨਾਂ ਨੂੰ ਫੜਾਂਗੇ ਤੇ ਪਲੱਸ ਅਸੀਂ ਇਹ ਇਨਵੈਸਟੀਗੇਟ ਕਰਾਂਗੇ ਕਿ ਹੋਰ ਇਹੋ ਜਿਹੇ ਜਿਹੜੇ ਕਿੰਨੇ ਮੈਟਰ ਹੋ ਚੁੱਕੇ ਆ।
ਸਰ, ਜਿਹੜਾ ਰੋਹਿਤ ਗਿੱਲ ਫੜਿਆ ਹੈਗਾ ਵਾ, ਇੱਥੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ?
ਨਹੀਂ, ਇਹਦੇ ਤੋਂ ਪਹਿਲਾਂ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ ਹੈ।
Bureau report, Ludhiana live.